ਇਸ ਸਮੇਂ ਨਾ ਦੋ ਤਰ੍ਹਾਂ ਦੇ ਲੋਕਾਂ ਦੇ ਲਈ ਅਲੱਗ-ਅਲੱਗ ਸਮਾਂ ਚੱਲਿਆ। ਸਿੱਖਾਂ ਦੇ ਲਈ ਅਲੱਗ ਚੱਲਿਆ ਤੇ ਮੋਦੀ ਔਰ ਉਹਦੇ ਭਗਤਾਂ ਲਈ, ਇੰਡੀਆ ਦੇ ਲਈ ਅਲੱਗ ਚੱਲਿਆ। ਇਹ ਕਹਿ ਸਕਦੇ ਹਾਂ ਕਿ ਸਿੱਖਾਂ ਦੇ ਲਈ ਸਭ ਤੋਂ ਬੈਸਟ ਸਮਾਂ ਔਰ ਮੋਦੀ ਦੇ ਲਈ ਸਭ ਤੋਂ, ਮੋਦੀ ਭਗਤਾਂ ਦੇ ਲਈ ਸਭ ਤੋਂ ਖਰਾਬ ਸਮਾਂ ਚੱਲ ਰਿਹਾ। ਆਪਣੇ ਰਿਪਬਲਿਕ ਭਾਰਤ, ਆਜ ਤੱਕ, ਜੀ ਨਿਊਜ਼ ਇਹ ਰਿਪੋਰਟਾਂ ਬਣਾਉਂਦੇ ਆ। ਐਂਕਰ ਕਿਸੇ ਵੀ ਚੀਜ਼ ਤੇ ਰਿਪੋਰਟ ਬਣਾਉਂਦੇ ਆ, ਨਿਊਜ਼ ਰੂਮ ਦੇ ਵਿੱਚ ਬੈਠ ਕੇ, ਏਸੀ ਰੂਮ ਦੇ ਵਿੱਚ ਬੈਠ ਕੇ ਰਿਪੋਰਟ ਬਣਾਉਂਦੇ ਆ। ਪੁੱਛਦੇ ਆ ਪ੍ਰਧਾਨ ਮੰਤਰੀ ਨੂੰ ਔਰ ਬਾਕੀ ਨੇਤਾਵਾਂ ਨੂੰ ਕਿ ਆਹ ਰਿਪੋਰਟ ਬਣਾਈ ਆ, ਕੀ ਅਸੀਂ ਜਾਰੀ ਕਰ ਸਕਦੇ? ਉਹਨਾਂ ਦੀ ਗਰਾਊਂਡ ਨਾਲ ਕੋਈ ਸੰਬੰਧ ਨਹੀਂ ਹੁੰਦਾ, ਠੀਕ ਹੈ। ਇਹ ਬਕਵਾਸਬਾਜ਼ੀ ਕਰਦੇ ਆ, ਪਰ ਰਿਪੋਰਟ ਬਣਾਉਣੀ ਸੌਖੀ ਨਹੀਂ ਹੈ। ਰਿਪੋਰਟ ਬਣਾਉਣ ਦੇ ਲਈ, ਕਿਸੇ ਵੀ ਚੀਜ਼ ਦੇ ਤੱਥ ਇਕੱਠੇ ਕਰਨ ਦੇ ਲਈ, ਸਬੂਤ ਇਕੱਠੇ ਕਰਨ ਦੇ ਲਈ ਬਹੁਤ ਸਮਾਂ ਲੱਗਦਾ ਔਰ ਉਹਦੇ ਲਈ ਬਹੁਤ ਮਿਹਨਤ ਲੱਗਦੀ ਆ। ਪਰ ਫਾਰਨਰ ਮੀਡੀਆ ਇਦਾਂ ਕਰਦਾ ਵਾ। ਹੁਣ ਤੱਕ ਬਾਕੀ ਮੀਡੀਆ ਕਰਦਾ ਆ, C N N ਵੀ ਕਰਦਾ ਆ, ਪਰ al jazeera ਜੋ ਦੁਨੀਆ ਦਾ ਮੋਸਟ ਤੀਸਰੇ ਨੰਬਰ ਤੇ ਚੈਨਲ ਹੈ, ਮੀਡੀਆ ਹਾਊਸ ਹੈ, ਉਹਨੇ ਬਹੁਤ ਸਮਾਂ ਲਗਾ ਕੇ ਇੱਕ ਰਿਪੋਰਟ ਬਣਾਈ, ਬਹੁਤ ਘਾਤਕ ਸੱਚੀ ਰਿਪੋਰਟ ਬਣਾਈ, ਸਬੂਤਾਂ ਦੇ ਆਧਾਰ ਤੇ, ਤੱਥਾਂ ਦੇ ਆਧਾਰ ਤੇ, ਪੰਜਾਬ ਨੂੰ ਲੈ ਕੇ, ਸਿੱਖਾਂ ਨੂੰ ਲੈ ਕੇ। ਉੱਨੀ ਸੌ ਸੰਤਾਲੀ ਤੋਂ ਬਾਅਦ ਜੋ ਜੋ ਸਿੱਖਾਂ ਨਾਲ ਹੋਇਆ, ਜਿਵੇਂ ਜਿਵੇਂ ਹੋਇਆ, ਔਰ ਉਸ ਤੋਂ ਬਾਅਦ ਦਰਬਾਰ ਸਾਹਿਬ ਤੇ ਅਟੈਕ, ਕਿਵੇਂ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ ਇਹਨੇ, ਆਪਣੀ ਇੰਦਰਾ ਗਾਂਧੀ ਨੇ, ਕੋਈ ਵਿੱਚ। ਉਸ ਤੋਂ ਬਾਅਦ ਕਿਵੇਂ ਬੀਜੇਪੀ ਕਿਹੜੀਆਂ ਕਿਹੜੀਆਂ ਸਾਜ਼ਿਸ਼ਾਂ ਕਰ ਰਹੀ, ਸਰਕਾਰ ਕਿਹੜੀਆਂ ਕਿਹੜੀਆਂ ਸਾਜ਼ਿਸ਼ਾਂ ਕਰ ਰਹੀ ਸਿੱਖਾਂ ਦੇ ਖਿਲਾਫ, ਕੀ ਕੀ ਇਲਜ਼ਾਮਾਤ, ਕੀ ਕੀ ਅਭਿਯੋਗ ਲਗਾ ਰਹੀ ਹੈ। ਤੇ ਉਹ ਤੋਂ ਵੀ ਅੱਗੇ ਹਰਜੀਤ ਸਿੰਘ ਨਿੱਜਰ ਕੈਨੇਡਾ ਦੇ ਵਿੱਚ ਕਤਲ ਤੱਕ ਸਾਰੀ ਰਿਪੋਰਟ ਤਿਆਰ ਕੀਤੀ al jazeera channel ਨੇ, ਜੋ ਕਿ ਦੁਨੀਆ ਦਾ ਮੋਸਟ ਤਿੰਨ ਨੰਬਰ ਦਾ ਚੈਨਲ ਹੈ, ਤੀਸਰੇ ਨੰਬਰ ਦਾ ਮੀਡੀਆ ਹਾਊਸ ਹੈ। ਔਰ ਉਹਦੀ ਰਿਪੋਰਟ ਕੋਈ ਵੀ ਜੋ ਆ, ਉਹ ਤੱਥਾਂ ਤੇ ਔਰ ਸਬੂਤਾਂ ਦੇ ਆਧਾਰ ਤੇ ਹੁੰਦੀ ਆ। ਕਦੇ ਵੀ ਉਹਨੇ ਬਿਨਾਂ ਤੱਥਾਂ ਤੋਂ, ਬਿਨਾਂ ਸਬੂਤਾਂ ਤੋਂ ਕੋਈ ਰਿਪੋਰਟ ਤਿਆਰ ਨਹੀਂ ਕੀਤੀ, ਨਾ ਹੀ ਨਸ਼ਰ ਕੀਤੀ ਆ। ਔਰ ਉਹਨੇ ਇੱਕ ਰਿਪੋਰਟ ਨਸ਼ਰ ਕੀਤੀ ਆ ਸਿੱਖਾਂ ਦੇ ਬਾਰੇ, ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਜੋ ਜੋ ਸਿੱਖਾਂ ਨਾਲ ਹੋਇਆ, ਇੰਦਰਾ ਗਾਂਧੀ ਨੇ ਜੋ ਜੋ ਸਿੱਖਾਂ ਨਾਲ ਕੀਤਾ ਔਰ ਮੋਦੀ ਸਰਕਾਰ ਜੋ ਜੋ ਸਿੱਖਾਂ ਨਾਲ ਕਰ ਰਹੀ ਹੈ। ਬਕਾਇਦਾ ਕੈਨੇਡਾ, ਅਮਰੀਕਾ ਦੇ ਵਿੱਚ ਜਿਵੇਂ ਸਿੱਖਾਂ ਤੇ ਅਟੈਕ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕੀਤੇ ਜਾ ਰਹੇ, ਕਿਵੇਂ ਮਾਰੇ ਜਾ ਰਹੇ ਸਿੱਖ, ਉਹਨਾਂ ਸਾਰਿਆਂ ਦੇ ਬਾਰੇ ਰਿਪੋਰਟ ਕੀਤੀ ਜਾ ਰਹੀ ਹੈ, ਜਾਰੀ ਕੀਤੀ ਗਈ ਹੈ। ਮੈਂ ਤੁਹਾਨੂੰ al jazeera channel ਦੀ ਪੂਰੀ ਰਿਪੋਰਟ ਵਿੱਚ ਨਹੀਂ ਦੱਸ ਸਕਦਾ, ਤੁਸੀਂ ਸਰਚ ਕਰਕੇ al jazeera ਦੀ ਰਿਪੋਰਟ ਪੜ੍ਹ ਸਕਦੇ ਹੋ, ਦੇਖ ਸਕਦੇ ਹੋ, ਕਿਉਂਕਿ ਕਾਪੀਰਾਈਟ ਦਾ ਮਸਲਾ ਵਾ। ਪਰ ਇਹ ਆਪਣੇ ਸੁਧੀਰ ਚੌਧਰੀ ਅੰਜਨਾ ਵਾਲੀ ਰਿਪੋਰਟ ਨਹੀਂ ਹੈ, ਇਹ ਇੱਕ ਤੱਥਾਂ ਦੇ ਆਧਾਰ ਤੇ ਰਿਪੋਰਟ ਹੈ ਔਰ ਜੋ ਬਹੁਤ ਹੀ ਮਿਹਨਤ ਕਰਕੇ ਬਹੁਤ ਲੰਬੇ ਸਮੇਂ ਤੇ ਵਿੱਚ ਤਿਆਰ ਹੋਈ ਹੈ। ਆ ਤੁਹਾਨੂੰ ਇਹ ਜ਼ਰੂਰ ਦੇਖਣਾ ਚਾਹੀਦਾ ਵਾ, ਸਰਚ ਕਰੋ। ਤੇ ਮੈਂ ਵੀ ਤੁਹਾਨੂੰ ਇਹਦਾ ਲਿੰਕ ਪਾਉਣ ਦੀ ਕੋਸ਼ਿਸ਼ ਕਰਦਾ ਵਾਂ। ਇਹਨੂੰ ਸੋਚੋ, ਦੇਖੋ ਕਿ ਕੀ ਕੀ ਹੋ ਰਿਹਾ। ਧੰਨਵਾਦ।